ਨਮੋ ਬੁੱਧਾਏ, ਜੈ ਭੀਮ। ਅੱਜ ਦੇ ਇਸ ਸ਼ੁਭ ਦਿਹਾੜੇ ਦੇ ਉੱਪਰ ਮੈਂ ਪੂਰੇ ਭਾਰਤ ਵਾਸੀਆਂ ਨੂੰ ਤੇ ਪੂਰੇ ਦੇਸ਼ਾਂ ਵਿਦੇਸ਼ਾਂ 'ਚ ਵਸਦੇ ਜਿਹੜੇ ਭਾਰਤੀ ਲੋਕ ਆ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕ ਦਿੰਦਾ ਵਾਂ ਬਈ ਇੱਕ ਇਨਸਾਨ ਦੇ ਸੰਘਰਸ਼ ਦਾ ਨਤੀਜਾ ਇਹ ਆ ਵੀ ਅੱਜ ਇਹ ਆਜ਼ਾਦੀ ਦਾ ਜਿਹੜਾ ਆ ਨਾ ਹਵਾ ਦੇ ਵਿੱਚ ਸਾਹ ਲੈ ਰਹੇ ਆ। ਅਸੀਂ ਗੁਲਾਮ ਲੋਕ ਸਾਂ, ਅੱਜ ਜੋ ਕੁਝ ਵੀ ਆ ਆਪਾਂ ਇਹ ਬਾਬਾ ਸਾਹਿਬ ਦੀ ਮਿਹਨਤ ਦਾ ਸਦਕਾ ਵਾ। ਉਹਨਾਂ ਨੇ ਆਪਣੇ ਪਰਿਵਾਰ ਨਹੀਂ ਦੇਖਿਆ, ਹਾਂਜੀ, ਕੁਛ ਨਹੀਂ, ਉਹਨਾਂ ਨੇ ਆਪਣੇ ਸਾਰਾ ਕੁਝ ਵਾਰ ਕੇ ਤੇ ਸਾਡੇ ਵੱਲ ਧਿਆਨ ਦਿੱਤਾ। ਅੱਜ ਕਰੋੜਾਂ ਲੋਕ ਕਰੋੜਾਂ ਲੋਕ ਜਿਹੜੇ ਆ ਆਜ਼ਾਦੀ ਦਾ ਅ, ਮਾਣ ਰਹੇ ਆ ਆਪਾਂ ਸੁੱਖ, ਇਹ ਬਾਬਾ ਸਾਹਿਬ ਦੀ ਬਦੌਲਤ ਆ। ਤੇ ਮੈਂ ਸਮੁੱਚੇ ਭਾਰਤੀਆਂ ਨੂੰ ਅਪੀਲ ਕਰਾਂਗਾ ਬਈ ਆਪਾਂ ਬਾਬਾ ਸਾਹਿਬ ਨੂੰ ਕਿਸੇ ਇੱਕ ਵਰਗ ਨਾਲ ਨਹੀਂ ਜੋੜਨਾ। ਬਾਬਾ ਸਾਹਿਬ ਪੂਰੇ ਭਾਰਤੀਆਂ ਦਾ ਵਾ ਤੇ ਭਾਰਤੀ ਪੂਰੇ ਅਸੀਂ ਸਾਰੇ ਭਰਾ ਭਰਾ ਵਾਂ, ਭੈਣ ਭਰਾ ਵਾਂ। ਤੇ ਇਸ ਕਰਕੇ ਆਪਾਂ ਨੂੰ ਪੂਰੀ ਕੋਸ਼ਿਸ਼ ਕਰਨੀ ਚਾਹੀਦੀ ਆ ਸੰਵਿਧਾਨ ਤੇ ਪਹਿਰਾ ਦਈਏ। ਸੰਵਿਧਾਨ ਆ ਤੇ ਅਸੀਂ ਸਾਰੇ ਭਾਰਤੀ ਜਿੰਦਾ ਵਾਂ। ਸੰਵਿਧਾਨ ਖਤਮ ਹੋ ਗਿਆ ਤੇ ਫਿਰ ਅਸੀਂ ਜਿਹੜੇ ਆ ਗੁਲਾਮੀ ਵੱਲ ਚਲੇ ਜਾਵਾਂਗੇ। ਤੇ ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਬਾਬਾ ਸਾਹਿਬ ਦੇ ਇਸ ਦਿਹਾੜੇ ਤੇ ਅਸੀਂ ਇਹ ਪ੍ਰਣ ਕਰੀਏ ਵੀ ਅਸੀਂ ਸੰਵਿਧਾਨ ਨੂੰ ਘਰ ਘਰ ਤੱਕ ਪਹੁੰਚਾਵਾਂਗੇ, ਜਨ ਜਨ ਤੱਕ ਪਹੁੰਚਾਵਾਂਗੇ ਪਹੁੰਚਾਵਾਂਗੇ।
ਬਾਬਾ ਸਾਹਿਬ ਨੂੰ ਸੰ- ਅਹ ਨਿ- ਜਿਹੜੇ ਸੰਵਿਧਾਨ ਦੇ ਨਿਰਮਾ- ਨਿਰਮਾਤਾ ਕਿਉਂ ਕਿਹਾ ਜਾਂਦਾ?
ਬਾਬਾ ਸਾਹਿਬ ਨੂੰ ਭਾਰਤ ਦਾ ਸੰਵਿਧਾਨ ਦਾ ਨਿਰਮਾਤਾ ਇਸ ਕਰਕੇ ਕਿਹਾ ਜਾਂਦਾ ਵਾ, ਇਹਨਾਂ ਦੇ ਨਾਲ ਜਿਹੜੇ ਬਾਬਾ ਸਾਹਿਬ ਨੂੰ ਜਦੋਂ ਅ, ਜ਼ਿੰਮੇਵਾਰੀ ਦਿੱਤੀ ਗਈ, ਡਰਾਫਟਿੰਗ ਕਮੇਟੀ ਦਾ ਚੇਅਰਮੈਨ ਬਣਾਇਆ ਗਿਆ, ਇਹਨਾਂ ਦੇ ਨਾਲ ਸੱਤ ਬੰਦੇ ਹੋਰ ਸੀ। ਦੋ ਦੀ ਡੈਥ ਹੋ ਗਈ ਸੀ, ਦੋ ਅਮਰੀਕਾ ਚਲ ਗਏ। ਹਾਂਜੀ, ਕਹਿਣ ਦਾ ਮਤਲਬ ਵੀ ਇਹਨਾਂ ਦੀ ਇਕੱਲਿਆਂ ਦੀ ਮੁੜ ਕੇ ਜ਼ਿੰਮੇਵਾਰੀ ਲੱਗ ਗਈ ਸੰਵਿਧਾਨ ਨੂੰ ਬਣਾਉਣ ਲੱਗਿਆ। ਇਸ ਕਰਕੇ ਬਾਬਾ ਸਾਹਿਬ ਨੂੰ ਇਕੱਲਿਆਂ ਨੂੰ ਮੁੜ ਕੇ ਦੋ ਸਾਲ ਗਿਆਰਾਂ ਮਹੀਨੇ ਤੇ ਅਠਾਰਾਂ ਦਿਨ ਦੇ ਵਿੱਚ ਇਹਨਾਂ ਨੇ ਇਕੱਲਿਆਂ ਨੇ ਮੁੜ ਕੇ ਸੰਵਿਧਾਨ ਬਣਾਇਆ ਵਾ। ਲਗਭਗ ਦੋ ਸੌ ਚੁਰਾਸੀ ਬੰਦਿਆਂ ਦੇ ਸਾਈਨ ਹੈਗੇ ਆ ਸੰਵਿਧਾਨ ਦੇ ਉੱਪਰ। ਇਹ ਸੰਵਿਧਾਨ ਜਿਹੜਾ ਵਾ ਇਹ ਬੜੇ ਵਿਦਵਾਨਾਂ ਨੇ ਬਣਾਇਆ ਵਾ। ਬਾਬਾ ਸਾਹਿਬ ਆਪ ਖੁਦ ਜਿਹੜੇ ਬਹੁਤ ਜ਼ਿਆਦਾ ਵਿਦਵਾਨ ਸੀ, ਇਹਨਾਂ ਨੇ ਡੀਐਸਸੀ ਕੀਤੀ, ਪੀਐਚਡੀ ਕੀਤੀ, ਐਮਏ ਕਈ ਕੀਤੀਆਂ ਦੀਆਂ ਸੀ ਤੇ ਬਹੁਤ ਸਾਰੀ ਪੜ੍ਹਾਈ ਕਰਕੇ ਸੰਵਿਧਾਨ ਬਣਾਇਆ। ਤੇ ਅੱਜ ਮੇਰੇ ਵਰਗਾ ਘੱਟ ਪੜ੍ਹਿਆ ਬੰਦਾ ਵੀ ਜਿਹੜਾ ਸੰਵਿਧਾਨ ਦੇ ਵਿੱਚ ਨੁਕਸ ਕੱਢ ਦਿੰਦਾ ਵੀ ਸੰਵਿਧਾਨ ਬਹੁਤ ਮਾੜਾ ਹੈਗਾ ਵਾ। ਤੇ ਮੈਂ ਤੇ ਭਾਰਤੀਆਂ ਨੂੰ ਕਹਾਂਗਾ, ਸੰਵਿਧਾਨ ਇੱਕ ਸਾਡੀ ਧਾਰਮਿਕ ਕਿਤਾਬ ਹੈਗੀ ਆ, ਧਾਰਮਿਕ ਗ੍ਰੰਥ ਹੈਗਾ ਵਾ। ਇਹਨੂੰ ਜਿੱਦਾਂ ਅਸੀਂ ਧਾਰਮਿਕ ਗ੍ਰੰਥ ਨੂੰ ਮਾਨਤਾ ਦਿੰਦੇ ਆ, ਅਸੀਂ ਇਹਨੂੰ ਮਾਨਤਾ ਦਈਏ, ਕਿਉਂਕਿ ਸਾਡੇ ਇਹਦੇ ਵਿੱਚ ਹੀ ਸਾਡੇ ਅਧਿਕਾਰ ਜਿਹੜੇ ਆ ਸੁਰੱਖਿਅਤ ਹੈਗੇ ਆ। ਜਿੱਦਾਂ
ਦਾ ਜੀ, ਮੈਂ ਸਮਾਜ ਸੇਵਕ ਸਮਝ ਲਓ ਉਸ ਤਰ੍ਹਾਂ ਆਲ ਇੰਡੀਆ ਮਜ਼ਦੂਰ ਪਾਰਟੀ ਦੇ ਰੰਗਰੇਟਾ ਦਾ ਪ੍ਰੈਜ਼ੀਡੈਂਟ ਹਾਂ, ਪਰ ਅੱਜ ਦੇ ਵਿਸ਼ੇ ਵਿੱਚ ਬਾਬਾ ਸਾਹਿਬ ਦੀ ਸੋਚ ਤੇ ਚੱਲਣ ਵਾਸਤੇ ਸਾਨੂੰ ਸਮਾਜ ਸੇਵਕੀ ਕਰਨੀ ਚਾਹੀਦੀ ਹੈ, ਨਾ ਕਿ ਲੀਡਰੀ। ਸੋ ਅੱਜ ਦਾ ਪ੍ਰੋਗਰਾਮ ਜਿਹੜਾ ਵਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਜਨਮ ਦਿਨ ਮਨਾਇਆ ਗਿਆ ਵਾਲਮੀਕੀ ਚੌਂਕ, ਜਿਹਦੇ ਵਿੱਚ ਰਵਿੰਦਰ ਭੱਟੀ ਜੀ, ਹੋਰ ਵੀ ਉਹਨਾਂ ਦੀ ਟੀਮ ਜਿਹੜੀ ਆ, ਸਾਰੇ ਸਾਥੀਆਂ ਨੇ, ਅਫਸਰ ਸਾਹਿਬਾਨ, ਹੋਰ ਜਿੰਨੇ ਵੀ ਵਰਕਰ ਸਾਹਿਬਾਨ ਨੇ, ਉਹਨਾਂ ਸਾਰਿਆਂ ਨੇ ਬਹੁਤ ਸਹਿਯੋਗ ਦਿੱਤਾ। ਉਹਨਾਂ ਨੂੰ ਸਾਰਿਆਂ ਨੇ ਰਲ ਮਿਲ ਕੇ ਸਾਰੇ ਸ਼ਹਿਰ ਦੇ ਸਹਿਯੋਗ ਨਾਲ ਇਹ ਪ੍ਰੋਗਰਾਮ ਮਨਾਇਆ ਗਿਆ ਵਾ ਤੇ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਅਸੀਂ ਆਸ ਰੱਖਦੇ ਹਾਂ ਵੀ ਜਿਹੜੇ ਜਿਹੜੇ ਸਾਥੀਆਂ ਨੇ ਇਹ ਪ੍ਰੋਗਰਾਮ ਵੇਖਿਆ ਜਾਂ ਸੁਣਿਆ ਵਾ, ਉਹ ਸਾਨੂੰ ਉਹ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦੀ ਸੋਚ ਤੇ ਜ਼ਰੂਰ ਚੱਲਣਗੇ। ਸੋ ਮੈਂ ਇੰਨੀਆਂ ਗੱਲਾਂ ਦੇ ਨਾਲ ਹੀ ਜੈ ਭੀਮ, ਜੈ ਭਾਰਤ। ਸਭ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਸਾਰੇ ਮਾਨਵਤਾ ਲੋਕਾਂ ਨੂੰ ਬਾਬਾ ਸਾਹਿਬ ਡਾਕਟਰ ਭੀਮ ਰਾਓ।